ਬੋਲੋ, ਸਿਮਰੋ, ਸਿਮਰ, ਸਿਮਰ, ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। Enjoy with this. Don't make it a formality. Waheguru, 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 Waheguru. No, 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 don't make it formality. Just say it with the ਪਿਆਰ. Can someone say that? Waheguru, Waheguru, Waheguru. When we smell something, we came to the kitchen, ਹੈ ਨਾ, ਲੰਗਰ ਹਾਲ ਚ ਆਏ ਨਾ, ਤੁਹਾਨੂੰ ਸਾਰਿਆਂ ਨੂੰ ਭੁੱਖ ਲੱਗ ਗਈ, ਇੱਥੇ ਲੰਬੀ ਲਾਈਨ ਲੱਗ ਗਈ, ਪਹਿਲੇ ਮੈਂ ਪੀਜ਼ਾ ਖਾਣਾ, I'm very hungry, ਹੈ ਨਾ, ਮੈਨੂੰ ਪਹਿਲੇ ਬਰਗਰ ਮਿਲ ਜਾਏ। ਉਸੇ ਤਰ੍ਹਾਂ ਸਿਮਰਨ ਦੀ ਭੁੱਖ ਲੱਗਣੀ ਚਾਹੀਦੀ ਸਾਨੂੰ। ਤੁਹਾਡੇ ਕੋਲ ਅਗਰ ਘਰ ਬੈਠੇ ਮੇਰੀਆਂ ਭੈਣਾਂ ਸਾਰੀਆਂ ਬੈਠੀਆਂ, ਬੀਬੀਆਂ, ਬੱਚੇ, ਵੀਰ ਮੇਰੇ ਬੈਠੇ ਨੇ, ਇਹ ਬੱਚੇ ਪਤਾ ਹੈ ਕਦੋਂ ਸਿਮਰਨ ਕਰਨਗੇ? ਜਦੋਂ ਤੁਸੀਂ ਘਰ ਬਹਿ ਕੇ 5, 10, 15 ਮਿੰਟ, 20 ਮਿੰਟ ਕਰੋਗੀਆਂ। ਜੋ ਤੁਸੀਂ ਕਰੋਗੀਆਂ, ਉਹੀ ਇਹਨਾਂ ਬੱਚਿਆਂ ਨੇ ਕਰਨਾ ਹੈ। ਜੋ ਮੇਰੇ ਵੀਰ ਕਰਨਗੇ, ਉਹੀ ਇਹਨਾਂ ਬੱਚਿਆਂ ਨੇ ਅੱਗੇ ਕਰਨਾ ਹੈ। They will definitely follow you. If mom sits at home doing Rehras Sahib ਦਾ ਪਾਠ, they will start doing it slowly.